ਦੇਸ਼ ਦੀ ਰੱਖਿਆ ਤਾਂ ਕੀ ਕਰਨੀ ਸੀ, ਪਰ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਮਾਰੇ ਗਏ ਇਹਨਾਂ ਮਹੀਨਿਆਂ ਦੇ ਵਿੱਚ, ਇਹਨਾਂ ਦੇ ਵਿੱਚ ਇਹਨਾਂ ਸਾਰਿਆਂ ਦਾ ਹੱਥ ਸੀਗਾ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੋਂ ਲੈ ਕੇ ਉਹਦੇ ਹੋਮ ਮਿਨਿਸਟਰ ਅਮਿਤ ਸ਼ਾਹ, ਦੂਸਰਾ ਰਾਜਨਾਥ ਸਿੰਘ ਮਿਲਟਰੀ ਦਾ ਵਜ਼ੀਰ, ਜੈ ਸ਼ੰਕਰ ਵਿਦੇਸ਼ੀ ਮਾਮਲਿਆਂ ਦਾ ਵਜ਼ੀਰ, Ajit Doval national security adviser. America ਨੇ ਕੱਲ੍ਹ ਹੀ ਨਵਾਂ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਮਕੂਫ ਕੱਢ ਦਿੱਤਾ, ਕਿਉਂ ਕਰਕੇ ਉਹ ਆਪਣੇ ਕੰਮ ਦੇ ਵਿੱਚ ਭਰਪੂਰ ਨਹੀਂ ਸੀਗਾ। ਪਰ ਇੱਥੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਕਿਉਂ ਕਰਕੇ ਆਰਐਸਐਸ ਦਾ ਪੱਕਾ ਨਿੱਕਰਧਾਰੀ ਹੈ, ਇਹ ਉਸੇ ਤੇ ਉਸੇ ਤਰ੍ਹਾਂ ਚੱਲਦਾ ਆਉਂਦਾ ਹੈ। ਇਹਦੀ ਵੀ ਸਾਜ਼ਿਸ਼ ਹੈ ਸਾਰੀ, ਜਿਹੜੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਰੌ ਦਾ ਮੁਖੀ ਰਵੀ ਸਿਨਹਾ ਤੇ ਗੁਰਦਾਸਪੁਰ ਦਾ ਐਸਐਸਪੀ ਸਮਤ ਗੋਇਲ, ਜਿਹੜਾ ਬਾਅਦ ਦੇ ਵਿੱਚ ਰੌ ਦਾ ਮੁਖੀ ਬਣਿਆ, ਇਹਨਾਂ ਸਾਰਿਆਂ ਨੇ ਇਹ ਇੱਕ ਪਲਾਨ ਘਟੀ ਕਿ ਜਿਹੜੇ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਜਾਂ ਅੰਦਰ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਤੇ ਖਾਲਿਸਤਾਨ ਦੀ ਗੱਲ ਕਰਦੇ ਐ, ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇ। ਉਹਨਾਂ ਵਿੱਚੋਂ ਤੁਸੀਂ ਦੇਖੋ, ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਮਾਰਤਾ, ਰਿਪੂ ਦਮਨ ਸਿੰਘ ਮਲਕ ਨੂੰ ਕੈਨੇਡਾ ਦੇ ਵਿੱਚ ਮਾਰਤਾ, ਆਪਣੇ ਮੋਗੇ ਦੇ ਮੁੰਡੇ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ, ਆਪਣੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਪਾਕਿਸਤਾਨ ਦੇ ਵਿੱਚ ਲਖਬੀਰ ਸਿੰਘ ਰੋਡੇ ਨੂੰ ਮਾਰਤਾ ਤੇ ਆਪਣੇ ਹਿੰਦੁਸਤਾਨ ਦੇ ਵਿੱਚ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਆ ਹੁਣੇ ਹੁਣ ਹਰੀਨੌ ਫਰੀਦਕੋਟ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਰਵਾਤਾ। ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਹਿੰਦੁਸਤਾਨ ਦੀ ਮੋਦੀ ਸਰਕਾਰ ਸਿੱਖਾਂ ਨੂੰ ਮਰਵਾ ਰਹੀ ਹੈ, ਤਾਂ ਮੇਰਾ ਮਤਲਬ ਕਹਿਣ ਦਾ ਕਿ ਇਹ ਸਰਕਾਰ ਇੰਟਰਨੈਸ਼ਨਲ ਕਾਨੂੰਨ ਤੋੜ ਕੇ, ਦੂਜੇ ਮੁਲਕਾਂ ਦੀ ਬਾਦਸ਼ਾਹੀ ਤੋੜ ਕੇ ਇਸ ਨੇ ਸਿੱਖਾਂ ਨੂੰ ਮਰਵਾਇਆ। ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਅਮਰੀਕਾ ਦੇ ਵਿੱਚ ਕੀਤੀ, ਪਰ ਅਮਰੀਕਾ ਦੀ ਇੰਟੈਲੀਜੈਂਸ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਪੰਨੂ ਨੂੰ ਮਰਵਾ ਦੇਣਾ। ਅਮਰੀਕਨਾਂ ਨੇ ਉਹ ਪਹਿਲਾਂ ਹੀ ਫੜ ਲਿਆ ਜਿਹੜਾ ਕਾਤਲ ਸੀ ਤੇ ਰੌ ਦਾ ਅਫਸਰ ਇੱਕ ਯਾਦਵ ਸੀਗਾ। ਹੈਗੇ ਸਾਰੇ ਉੱਤੋਂ ਦੀ ਉੱਤੋਂ ਹੈ। ਮੋਦੀ ਦੀ ਇਜਾਜ਼ਤ ਤੇ ਜਿਹੜੇ ਵਜ਼ੀਰਾਂ ਦੇ ਨਾਮ ਮੈਂ ਲਏ ਹੈ, ਇਹ ਸਾਰਿਆਂ ਦੀ ਸਾਜ਼ਿਸ਼ ਦੇ ਨਾਲ ਇਹ ਦੁਨੀਆ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਗਏ ਹੈ। ਇਹ ਬਹੁਤ ਗੰਭੀਰ ਸਵਾਲ ਹੈ। ਹੁਣ ਜੇ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਗਿਆ, ਸਾਡਾ ਦਿਲ ਵੀ ਰੋਂਦਾ ਕਿ ਬੇਗੁਨਾਹ ਆਦਮੀ ਨਹੀਂ ਮਾਰੇ ਜਾਣੇ ਚਾਹੀਦੇ। ਪਰ ਸਾਧ ਸੰਗਤ ਜੀ, ਅਸੀਂ ਪੁੱਛਦੇ ਹਾਂ ਕਿ ਸੰਨ ਦੋ ਹਜ਼ਾਰ ਦੇ ਵਿੱਚ ਜਦੋਂ ਅਮਰੀਕਾ ਦਾ ਪ੍ਰਧਾਨ ਬਿਲ ਕਲਿੰਟਨ ਆਏ ਸੀਗੇ, ਉਦੋਂ ਹਿੰਦੁਸਤਾਨ ਬੀਜੇਪੀ ਐਲ ਕੇ ਅਡਵਾਨੀ ਵਾਜਪਾਈ ਦੀ ਸਰਕਾਰ ਨੇ ਸੰਨ ਦੋ ਹਜ਼ਾਰ ਦੇ ਵਿੱਚ ਚਿੱਠੀ ਸਿੰਘਪੁਰੇ ਕਸ਼ਮੀਰ ਵਿੱਚ ਤਰਤਾਲੀ ਸਿੱਖ ਬੇਗੁਨਾਹ ਮਰਵਾਤੇ ਸੀਗੇ। ਉਹਦਾ ਜਵਾਬ ਕੀ ਦੇਣਗੇ, ਇਹ ਸਾਨੂੰ ਪਤਾ ਹੋਣਾ ਚਾਹੀਦਾ। ਫਿਰ ਇਹੀ ਲੋਕਾਂ ਨੇ ਅੱਗੇ ਚੱਲਦੇ ਆ, ਗੁਰੂ ਹਰਰਾਏ ਸਾਹਿਬ ਦਾ ਗੁਰਦੁਆਰਾ ਕਾਬਲ ਅਫਗਾਨਿਸਤਾਨ ਦੇ ਵਿੱਚ ਸੀ, ਉੱਥੇ ਪੱਚੀ ਸਿੱਖਾਂ ਨੂੰ ਕਤਲ ਕਰਵਾਤਾ। ਦੋ ਹਜ਼ਾਰ ਤੇਰਾਂ ਦੇ ਵਿੱਚ ਗੁਜਰਾਤ ਦੇ ਵਿੱਚ ਜਦੋਂ ਨਰਿੰਦਰ ਮੋਦੀ ਚੀਫ ਮਿਨਿਸਟਰ ਸੀਗੇ, ਸੱਠ ਹਜ਼ਾਰ ਜ਼ਿਮੀਂਦਾਰ ਕਾਸ਼ਤਕਾਰ ਇਸ ਦੁਸ਼ਟ ਨੇ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਜ਼ਬਤ ਕਰਕੇ ਉਹਨਾਂ ਨੂੰ ਬੇਘਰ ਬਣਾਤਾ। ਇਹਦਾ ਜਵਾਬ ਕੀ ਹੈ?
ਜੇ ਪਹਿਲਗਾਮ ਦਾ ਜਵਾਬ ਲੈਣਾ ਹੈ, ਇਹ ਮੈਨੂੰ ਇਹਦੇ ਜਵਾਬ ਚਾਹੀਦੇ ਹੈ। ਫਿਰ ਅਕਤੂਬਰ ਦੋ ਹਜ਼ਾਰ ਇੱਕੀ ਦੇ ਵਿੱਚ ਸ੍ਰੀਨਗਰ ਦੇ ਵਿੱਚ ਇੱਕ ਬੀਬੀ ਸਾਡੀ ਪ੍ਰਿੰਸੀਪਲ ਸਤਿੰਦਰ ਕੌਰ ਸੀਗੀ, ਉਸ ਨੂੰ ਆਈਐਸਆਈਐਸ ਨੇ ਮਰਵਾਤਾ। ਅਜੇ ਤੱਕ ਇੰਡੀਆ ਨੇ ਕੋਈ ਪਤਾ ਨਹੀਂ ਲਿਆ। ਫਿਰ ਇਰਾਕ ਦੇ ਵਿੱਚ ਵੀਹ ਮਾਰਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਠੱਤੀ ਸਿੱਖ ਆਈਐਸਆਈਐਸ ਤੋਂ ਮਰਵਾਤੇ, ਉਹਦਾ ਇੰਡੀਆ ਨੇ ਕੋਈ ਪਤਾ ਨਹੀਂ ਲਿਆ, ਨਾ ਸਾਡੇ ਨਾਲ ਅਫਸੋਸ ਕੀਤਾ। ਜਦੋਂ ਇਹ ਅਠੱਤੀ ਸਿੱਖ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਰਵਾਤੇ ਸੀ ਆਈਐਸਆਈ ਨਾਲ, ਉਸ ਵੇਲੇ ਕੇਰਲਾ ਦੀਆਂ ਨਰਸ ਬੀਬੀਆਂ ਵੀ ਫੜੀਆਂ ਸੀ ਆਈਐਸਆਈਐਸ ਨੇ, ਪਰ ਕਿਉਂ ਕਰਕੇ ਕੇਰਲਾ ਦੇ ਮੁਸਲਮਾਨ ਆਈਐਸਆਈਐਸ ਦੇ ਵਿੱਚ ਭਰਤੀ ਸੀਗੇ, ਇਹ ਕੇਰਲਾ ਦੀਆਂ ਨਰਸਾਂ ਛਡਾ ਦਿੱਤੀਆਂ ਗਈਆਂ, ਪਰ ਇਹ ਅਠੱਤੀ ਸਿੱਖ ਮਾਰੇ ਗਏ। ਅਸੀਂ ਬੜੀ ਕੋਸ਼ਿਸ਼ ਕੀਤੀ ਕਿ ਇੰਡੀਆ ਇਹਦੀ ਭਾਲ ਕਰੇ, ਪਰ ਸਾਧ ਸੰਗਤ ਜੀ, ਸਾਨੂੰ ਤਾਂ ਇਹ ਸਮਝਦੇ ਹੀ ਨਹੀਂ ਕੁਛ। ਹੁਣ ਇਹਨਾਂ ਨੂੰ ਮੌਕਾ ਆਇਆ ਹੋਇਆ ਕਿ ਜੇ ਸਿੱਖ ਇਹਨਾਂ ਨੂੰ ਚੁੱਭਦੇ ਐ, ਉਧਰ ਹਿੰਦੂ ਦੀ ਫੌਜ ਲੱਗ ਜੇ, ਇੱਧਰ ਮੁਸਲਮਾਨ ਦੀ ਫੌਜ ਲੱਗ ਜੇ, ਇਹ ਸਿੱਖ ਵਿਚਕਾਰ ਆਉਂਦੇ ਐ, ਇਹ ਵਿੱਚ ਪੀਸੇ ਜਾਣ। ਸੋ ਮੇਰਾ ਮਤਲਬ ਹੈ ਇਹ ਮੀਟਿੰਗ ਬਹੁਤ ਜ਼ਰੂਰੀ ਹੈ। ਅਸੀਂ ਕਹਿੰਦੇ ਹਾਂ ਕਿ ਅਸੀਂ ਅਮਨ ਚਾਹੁੰਦੇ ਹਾਂ। ਅਮਨ ਕਿਵੇਂ ਪੈਦਾ ਹੁੰਦਾ ਹੈ? ਅਮਨ ਹੁੰਦਾ ਹੈ ਜਦੋਂ ਵਪਾਰ ਸ਼ੁਰੂ ਹੋਵੇ। ਅਸੀਂ ਕਹਿੰਦੇ ਹਾਂ ਹੁਸੈਨੀ ਵਾਲੇ ਨੂੰ ਵਪਾਰ ਦੇ ਲਈ ਖੋਲੋ, ਸਾਡੀਆਂ ਕਣਕਾਂ ਉੱਥੇ ਵਿਕਣ। ਅੱਜ ਦਾ ਰੇਟ ਸਾਡੀ ਕਣਕ ਦਾ ਪੱਚੀ ਸੌ ਰੁਪਈਆ ਕੁਇੰਟਲ ਹੈ।